ਅੱਜ ਬਹੁਤ ਹੀ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਅੱਜ ਉਹ ਪ੍ਰੀ ਆਪਣਾ ਇਹ ਦਿੱਲੀ ਦਾ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ। ਉਹ ਆਪਣੇ ਭਾਰਤੀ ਲੋਕ ਜਿਹੜੇ ਅਜੇ ਪੂਰੀ ਕ੍ਰੈਕਟ ਗਿਣਤੀ ਦਾ ਤਾਂ ਨਹੀਂ ਪਤਾ ਲੱਗਾ। ਪਰ 100 ਤੋਂ ਉੱਪਰ 150 ਦੇ ਲੱਗ ਜਾਗੇ ਹੋਣਗੇ। ਬਹੁਤ ਹੀ ਮਾੜੀ ਬਹੁਤ ਹੀ ਮਾੜੀ ਹੈ ਮੈਂ ਦੁਖੀ ਪਰਵਾਹਾਂ ਦੇ ਨਾਲ ਜਿਹੜਾ ਦੁੱਖ ਸੰਜਾ ਕਰਤਾਂ ਉਦ ਮੈਨੂੰ ਪਤਾ ਨਹੀਂ ਲੱਗਾ ਜੀ ਵੀ ਇਹ ਕਿਉਂ ਵਾਪਸ ਗਿਆ ਮੈਂ ਦੇਖਦਾ ਸੀਗਾ ਆਮ ਹੀ ਅਹੀਂ ਬਿੱਜਾ ਜਾਂਦੇ ਰਹਿੰਦੇ ਆ ਵੀ ਕਿੱਦਾਂ ਹੋਇਆ ਉਦ ਲਗਭਗ ਸੇਫ ਹੁੰਦਾ ਜਾਣਾ ਸਫਰ ਪਰ ਕੁਦਰਤ ਦੀ ਗੱਲ ਆ ਵੀ ਕੋਈ ਇਦਾਂ ਦੀ ਹੋ ਗਿਆ ਟੈਕਨੀਕਲੀ ਕੋਈ ਜਹਾਜ਼ ਦੇ ਵਿੱਚ ਇਦਾਂ ਦਾ ਨੁਕਸ ਪਿਆ ਕਿਉਂ ਜਹਾਜ਼ ਕ੍ਰੈਸ਼ ਹੋ ਗਿਆ ਤਾਂ ਕਈ ਸੀਗੇ ਵਿੱਚ ਕਈ ਸੀਗੇ ਵਿੱਚ ਪਾਨੀ ਜੀ ਵਿੱਚ ਸੀਗੇ ਕਈ ਸੀਗੇ ਵਿੱਚ ਉਹਦੇ ਮੇਲੇ ਵੀ ਜਿਹੜੇ ਪਾਨੀ ਸੀ ਆਤਪਾਨੀ ਸੀ ਬਦਪਤ ਹਾਂ ਉਹਦੇ ਦੇਖੋ ਪੈਂਡਾਬਾਦ ਕਿਉਂਕਿ ਇਹ ਗੁਜਰਾਤ ਦੀ ਰਾਜਧਾਨੀ ਹੈ ਬਹੁਤ ਅਹਿਮੀਅਤ ਵਾਲਾ ਸ਼ਹਿਰ ਹੈ ਉਹ ਸਾਡੇ ਦੇਸ਼ ਦੇ ਜਿਹੜੇ 10 12 ਸ਼ਹਿਰ ਨੇ ਅਹਿਮੀਅਤ ਵਾਲੇ ਉਹ ਸ਼ਹਿਰ ਹੈ ਮੈਂ ਦੇਖਿਆ ਮੈਂ ਦੋ ਤਿੰਨ ਵਾਰ ਗਿਆ ਤੇ ਉਹਦੇ ਵਿੱਚ ਲਗਭਗ ਮੋਸਟਲੀ ਬਿਜ਼ਨਸਮੈਨ ਬਹੁਤ ਜ਼ਿਆਦੇ ਬੰਦੇ ਹੁੰਦੇ ਆ ਸੋ ਦਿਨ ਤੋਂ ਦੇ ਸਭ ਕਮਕੰਤੀ ਵਗੈਰਾ ਦੇ ਵਿੱਚ ਹੀ ਡੈਥ ਹੋ ਗਈ ਉਹ ਤਾਂ ਨਹੀਂ ਚਲੀ ਜਦੋਂ ਕ੍ਰੈਸ਼ ਹੋ ਗਿਆ ਜੋ ਵੀ ਵਿੱਚ ਬੈਠਾ ਹੋਗਾ ਉਹ ਗਿਆ ਪਰ ਮੈਂ ਬੱਲਾ ਇਹ ਸੀ ਕਿ ਬਹੁਤ ਸੰਜਿਆ ਖਦਾ ਸਾਡੇ ਪਰਵਾਦਾ ਬਹੁਤ ਬੁਦਾਈ ਮੰਜਰ ਸਾਹਮਣੇ ਆ ਰਹੇ ਆ ਬਹੁਤ ਜਿਆਦਾ ਬਹੁਤ ਹਾਂਜੀ ਹਾਂਜੀ ਜਾਂਚ ਤਾਂ ਉਹ ਬੱਲਾ 에어 ਇੰਡੀਆ ਕਦੋਂ ਕੀ ਜਾਂਚ ਤੇ ਜਿਹੜਾ ਸਾਡਾ ਡਿਪਾਰਟਮੈਂਟ ਜਾਂਚ ਤੇ ਹਰ ਜਦੋਂ ਜਹਾਜ਼ ਕ੍ਰੈਸ਼ ਹੋਣ ਦੀ ਹੁੰਦੀ ਆ ਪਰ ਇਹਦੀ ਜਾਂਚ ਹੋ ਡੰਗਾਈ ਦੇ ਨਾਲ ਜਿਹੜੀ ਆ ਹੋਣੀ ਚਾਹੀਦੀ ਮੁਝ ਲੋਕ ਇਹ ਵੀ ਸਵਾਲ ਵੀ ਉਠਾਉਂਦੇ ਸੀ 에어ਲਾਈਨ ਇਸਤੇ ਕਿ ਸਹੀ ਨਹੀਂ ਆ ਵਿੱਚ ਕੋਈ ਇਤਨਾ ਵੀ ਹੋ ਸਕਦਾ ਨਹੀਂ ਦੇਖੋ ਮੈਂ ਇਦਾਂ ਤੋ ਨਹੀਂ ਕਹਿ ਸਕਦਾ ਕਿਉਂਕਿ ਮੈਂ ਖੁਦ ਇਹਨਾਂ ਡੀਏ ਬਹੁਤ ਸਫਲ ਕੀਤਾ ਅਜੇ ਥੋੜੇ ਦਿਨ ਪਹਿਲਾਂ ਦਿੱਲੀੋਂ ਅੰਮ੍ਰਿਤਸਰ 에어 ਇੰਡੀਆ ਚ ਆਇਆ ਇਹ ਤੇ ਮਤਲਬ ਗੱਲ ਨਹੀਂ ਠੀਕ ਪਰ ਥੇ ਬਾਕੀ ਕੋਈ ਜਹਾਜ਼ ਦੇ ਅੰਦਰ ਟੈਕਨੀਕਲ ਪ੍ਰੋਬਲਮ ਸੀ ਜਾਂ ਜਹਾਜ਼ ਪੁਰਾਣਾ ਸੀ ਤੇ ਫਿਰ ਮਾੜੀ ਗੱਲ ਆ ਪਰ ਮੈਂ ਦੇਖਿਆ ਇੱਕ ਦਿਨ ਮੈਂ ਮਤਲਬ ਜਿਹੜਾ ਗਿਆ ਜਾ ਰਿਹਾ ਸੀ ਤੇ ਜਦੋਂ ਜਹਾਜ਼ ਰਨਵੇ ਤੇ ਚੱਲ ਗਿਆ ਤੇ ਜਹਾਜ਼ ਚੜ ਲਗਾ ਤੇ ਸਿਗਨਲ ਆ ਗਿਆ ਕਿ ਜਹਾਜ਼ ਖਰਾਬ ਹੋ ਗਿਆ ਉਹਨੇ ਉੱਥੇ ਡੱਕ ਲਿਆ ਸਰ ਉਹ ਪਿੱਛੇ ਮੋੜ ਕੇ ਲੈ ਗਿਆ ਅਸੀਂ ਇੱਕਦਮ ਕਬਧਾ ਹੋ ਗਏ ਕਿ ਜਦੋਂ ਨੇ ਪਾਇਲਟ ਦੇ ਕਿਹਾ ਜੀ ਜਹਾਜ਼ ਖਰਾਬ ਹੋ ਗਿਆ ਉਹਨਾਂ ਕੱਢ ਕੇ ਸਾਈਡ ਤੇ ਲਾ ਦੇ ਤੇ ਤਿੰਨ ਘੰਟੇ ਜਹਾਜ਼ ਸਾਡੀ ਕਰੀਬ 9 ਵਜੇ ਫਲਾਈਟ ਸੀਗੀ ਰਾਤ ਤਿੰਨ ਘੰਟੇ ਪੂਰੀ ਟੀਮ ਜਿਹੜੀ ਘਟੋ ਘਟ 25 ਬੰਦੇ ਉਹਨੂੰ ਚੈੱਕ ਕਰਦੇ ਨੇ ਜਦੋਂ ਉਹਨਾਂ ਨੇ ਸਿਗਨਲ ਦਿੱਤਾ ਆਵਾਜ਼ ਦੇ 12 ਵਜੇ ਉਦੋਂ ਹੋਰ ਵੀ ਤੁਹਾਨੂੰ ਵੀ ਜ਼ਿੰਦਗੀ ਦਾ ਤਜਰਬਾ ਹੋਊਗਾ ਕਦੀ ਐਦਾਂ ਹੋ ਜਾਏ ਉਹ ਜਹਾਜ਼ ਤੋਂ ਬਾਹਰ ਨਹੀਂ ਆਉਂਦੇ ਕਿਹੇ ਮੁਸਾਫਰ ਨੇ ਮੁਸਾਫਰ ਤੋਂ ਉਹਨਾਂ ਨੇ ਸਾਨੂੰ ਬਾਹਰ ਨਹੀਂ ਹੋਣ ਦਿੱਤਾ ਸਾਨੂੰ ਵਿੱਚੇ ਹੀ ਮਤਲਬ ਜਿਹੜਾ ਉਹ ਖਾਣ ਪੀਣ ਲਈ ਵਿੱਚੇ ਉਹਨਾਂ ਨੇ ਮੜਾ ਪੱਲਾ ਜਿਹਾ ਦਿੱਤਾ ਕਈ ਲੋਕ ਕੋਸ਼ਿਸ਼ ਕਰਦੇ ਕਿ ਸਾਨੂੰ ਤਾਰ ਲਓ ਜੀ ਅਸੀਂ ਵਾਪਸ ਤੇ ਜਾਂਦਾ ਨੂੰ ਪਰ ਉਹਨਾਂ ਨੇ ਨਹੀਂ ਉੱਤਾਰਿਆ ਗਏ ਨਾ ਜਿਹਿੰ ਤਰ੍ਹਾਂ ਉਹ ਤੇਨ ਦੇ ਕਿੰਤੇ ਪੂਰਾ ਜਾਂਚ ਜਦੋਂ ਚੱਲਦਾ ਉਹਨੂੰ ਪਹਿਲਾਂ ਚੈੱਕ ਕਰਦੇ ਕੋਈ ਵੀ ਜਾਂਚ ਜਦੋਂ ਮਤਲਬ ਜਿਹੜੀ ਟੈਕਨੀਕਲ ਟੀਮ ਸਿਗਨਲ ਦਿੰਦੀ ਆ ਤੇ ਜਾਂਚ ਫੇਰ ਡਾਂਗ ਪਰਦਾ ਉਹਦਾ ਨਹੀਂ ਪੜਦਾ ਪੜੇ ਕਿੱਦਾਂ ਹੋ ਗਿਆ ਇਹ ਤਾਂ ਜਾਂਚ ਹੋਊਗੀ ਤੇ ਪਤਾ ਲੱਗੂਗਾ ਉਹ ਵੀ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਦੇ ਵਿੱਚ ਜੂਆ ਮੁੜ ਜਾ ਆਪਣਾ ਰਿਪੋਰਟ ਆ ਨਹੀਂ ਦਰ ਲੱਗੋ ਹੌਟ ਸੌਂ ਲੱਗਿਆ ਪਤਾ ਨਹੀਂ ਲੱਗਦਾ ਸਦੀ ਇਹ ਤਾਂ ਮਸ਼ੀਨਰੀ ਆ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਨਾਲ ਉਦੋਂ ਵਾਪਰਿਆ ਕਦੀ ਇੰਨੇ ਵਾਰ ਜਾਂਚ ਕੇ ਜਦੋਂ ਉਹ ਦਿਨ ਜਹਾਜ਼ ਖਰਾਬ ਹੋਇਆ ਜਦੋਂ 99 ਤੇ ਚੜ ਲਗਾ ਚੜ ਗਿਆ ਬਲਤ ਚੜ ਕੇ ਥੱਲੇ ਉਤਰ ਗਿਆ ਫਿਰ ਉਹ ਸਿਕਦਲ ਆ ਗਿਆ ਜੀ ਜਹਾਜ਼ ਖਰਾਬ ਹੋ ਗਿਆ ਲੋਕ ਤੇ ਬਲ ਇੱਕਦਮ ਘਬਰਾ ਗਿਆ ਜਦੋਂ ਉਹਨੇ ਕੱਢ ਕੇ ਵਾਪਸ ਲਾਤਾ ਫਿਰ ਉਹਨੇ ਕਹਿੰਦੀ ਇਹ ਠੀਕ ਹੋਊਗਾ ਤੇ ਜਾਊਗਾ ਨਹੀਂ ਨਹੀਂ ਜਾ ਸਕਦਾ ਕਈਆਂ ਨੇ ਕਈਆਂ ਨੇ ਅਸੀਂ ਕਿਹਾ ਜੀ ਸਾਡੀ ਫਲਾਈਟ ਕੈਂਸਲ ਕਰ ਦਿਓ ਵੀ ਛੱਡ ਦਿਓ ਜੀ ਅਸੀਂ ਜਾਂਦੇ ਨਹੀਂ ਕਹਦੇ ਨਾ ਜੀ ਬਿਲਕੁਲ ਨਹੀਂ ਅੱਲਾ ਮੈਂ ਕੈਬਨ ਮਿਸਟਰ ਸੀਗਾ ਉਹਨਾਂ ਨੇ ਕੋਈ ਕਿਹਾ ਜੀ ਸਾਊਦੀ ਤੁਸੀਂ ਵੀ ਆਈਪੀ ਦੇ ਬਟ ਜਦ ਜਹਾਜ਼ ਜਿਹੜਾ ਠੀਕ ਨਾ ਹੋਇਆ ਸੀ ਨਹੀਂ ਉਹ ਮੋਲ ਤੇ ਬੜਨਾ ਹੀ ਹੈ ਜਿਹੜੇ ਵੇਖੋ ਜਿਨ੍ਹਾਂ ਦੇ ਮਤਲਬ ਉਹ ਫਲਾਈਟ ਚ ਗਏ ਹੋਣਗੇ ਪਰਵਾਦਾਂ ਦੇ ਜੀ ਉਹਨਾਂ ਚ ਹਫੜਾ ਦਬੜੀ ਮੱਚ ਹੀ ਜਾਣੀ ਹੈ ਸਮਝਦੇ ਗੀ ਗੱਲ ਉਹ ਤਾਂ ਲਾਜ਼ਮੀ ਹੁੰਦਾ ਕਿ ਜਦੋਂ ਇਦਾਂ ਦੀ ਘਟਨਾ ਵਾਪਸ ਜਾਂਦੀ ਆ ਇਹ ਦੋ ਤਿੰਨ ਵਾਰ ਸਾਡੇ ਨਾਲ ਇਦਾਂ ਦਾ ਹੋਇਆ ਇੱਕ ਵਾਰ ਅਸੀਂ ਮਤਲਬ ਕੇਰਲਾ ਤੋਂ ਆਦੇ ਸੀ ਤੇ ਜਹਾਜ਼ ਆ ਕੇ ਤੇ ਬੰਬੇ ਲੈਂਡ ਕਰਨਾ ਸੀ ਤੇ ਉਹ ਇੱਕ ਘੰਟਾ ਜਹਾਜ਼ ਥੱਲੇ ਮੌਸਮ ਖਰਾਬ ਸੀਗਾ ਤੇ ਇੱਕ ਘੰਟਾ ਜਹਾਜ਼ ਉੱਤੇ ਘੁੰਮਦਾ ਰਿਹਾ ਉਹ ਮਤਲਬ ਲੈਂਡ ਦੇ ਪਾਇਲਟ ਬਾਅਦ ਬਾਅਦ ਕਹੀ ਗਿਆ 사우ਦੀ ਮਤਲਬ ਉਦੋਂ ਮੀਂਹ ਪੈ ਰਿਆ ਸੀ ਬਹੁਤ ਖਰਾਬ ਸੀਗਾ ਮੌਸਮ ਤੇ ਬੰਦਾ ਘਬਰਾ ਜਾ ਰਿਹਾ ਲੋਕ ਸਤਨਾ ਵਾਏ ਕੋਈ ਕੰਡਾ ਵੇ ਸਮਝਦੇ ਕਿਗਾ ਸੋ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਕਟੜਾ ਹੋਈ ਹੈ ਜੇ ਜਹਾਜ਼ ਇਹ ਦੀ ਇੰਡੀਆ ਦਾ ਪੁਰਾਣਾ ਸੀ ਜਾਂ ਇਦਾਂ ਦੀ ਕੋਈ ਗੱਲ ਸੀਗੀ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਜਿਹੜੀਆਂ 에ਰ ਲੈਂਡਾਂ ਨੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਪੁਰਾਣੇ ਜਹਾਜ਼ ਆ ਉਹ ਕੱਢਨੇ ਚਾਹੀਦੇ ਆ ਉਹਦੇ ਵਿੱਚੋਂ ਕਿਉਂਕਿ ਦੇਖੋ ਨਾ ਕਿੰਨੀਆਂ ਕੀਮਤੀ ਜਾਨਾਂ ਚਲ ਗਈਆਂ ਉਹਦੇ ਵਿੱਚ ਨੇ ਮੇਰੇ ਮਤਲਬ ਪਰਵਾਦਾਂ ਦੇ ਚੀ ਚਲੇ ਗਏ ਖੁਸ਼ੀ ਨਾ ਜਾ ਰਹੀ ਸੀ ਖੁਸ਼ੀ ਨਾ ਜਾ ਰਹੀ ਲੋਕ ਡੀਕ ਦੇ ਹੁੰਦੇ ਬਾਸ ਉਹ ਗੱਡੀਆਂ ਲੈ ਕੇ ਖਲੋਤੇ ਹੁੰਦੇ ਆ ਵੇਟ ਕਰਦੇ ਕਿ ਫਲਾਈਟ ਲੱਗਣ ਵਾਲੀ ਆ ਜੀ ਸੋ ਸਰ ਬਹੁਤ ਹੀ ਮਾੜੀ ਗੱਲ ਹੈ ਮੈਂ ਸਾਰੇ ਪਰਵਾਦਾਂ ਨਾਲ ਦੁੱਖ ਸਾਂਝਾ ਕਰਦਾ ਉਹਨਾਂ ਦੇ ਨਾਲ ਆ ਤੇ ਮੈਂ ਨਾਲ ਸਰਕਾਰ ਨੂੰ ਕਹੂੰਗਾ ਕਿ ਜਿਹੜਾ ਸਾਡਾ ਹਵਾ ਬਾਜੀ ਮਤਲਬ ਇੰਡੀਆ ਦਾ ਉਹਨੂੰ ਮੈਂ ਬੇਨਤੀ ਕਰੂੰਗਾ ਕਿ ਉਹਦੀ ਜਾਂਚ ਕਰਾਉਣ ਉਹਦੇ ਇਦਾਂ ਦਾ ਪ੍ਰਬੰਧ ਕਰਨ ਕਿ ਅੱਗੇ ਤੋਂ ਇਦਾਂ ਦੀ ਘਟਨਾ ਨਾ ਕੋ ਵਾਪਸ